P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇੱਕ ਨਵੰਬਰ ਨੂੰ ਪਿੰਡ ਹੀਰਾਂ ਲੱਗਿਆ ਅੱਖਾਂ ਅਤੇ ਕੈਂਸਰ ਦਾ ਫਰੀ ਮੈਡੀਕਲ ਕੈਂਪ। ਲੁਧਿਆਣਾ ਚੰਡੀਗੜ੍ਹ ਰੋਡ ਤੇ ਸਥਿਤ ਪਿੰਡ ਹੀਰਾਂ ਦੇ ਸਰਕਾਰੀ ਹਾਈ ਸਕੂਲ ਵਿੱਚ ਇੱਕ ਨਵੰਬਰ ਨੂੰ ਨਿਰਭੈਰ ਯੂਥ ਕਲੱਬ ਗ੍ਰਾਮ ਪੰਚਾਇਤ ਹੀਰਾ ਹਰਦੇਵ ਸਿੰਘ ਗਰੇਵਾਲ ਫੈਮਿਲੀ,ਹੈਂਟਰ ਹੀਰਾ ਸਰਪੰਚ ਸਾਹਿਬ,ਤੇਜਿੰਦਰ ਸਿੰਘ ਗਰੇਵਾਲ, ਪ੍ਰਮਜੀਤ ਸਿੰਘ ਪੰਚ, ਹਰਪ੍ਰੀਤ ਸਿੰਘ ਕਲੱਬ ਪ੍ਰਧਾਨ, ਗਗਨਦੀਪ ਸਿੰਘ ਡਿੱਲੋ, ਸੰਦੀਪ ਸਿੰਘ ਪਾਗਲੀਆ ਸਰਪੰਚ ਅਤੇ ਸਮੂਹ ਨਗਰ ਦੇ ਸਹਿਯੋਗ ਨਾਲ ਅੱਖਾਂ ਅਤੇ ਕੈਂਸਰ ਦਾ ਫਰੀ ਚੈੱਕ ਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪੰਜਾਬ ਦੇ ਮਸ਼ਹੂਰ ਡਾਕਟਰਾਂ ਦੀ ਟੀਮ ਅੱਖਾਂ ਦਾ ਚੈੱਕ ਅਪ ਕਰੇਗੀ। ਇਸ ਕੈਂਪ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਮੁਫਤ ਐਨਕਾਂ ਦਿੱਤੀਆਂ ਜਾਣਗੀਆਂ। ਔਰਤਾਂ ਅਤੇ ਮਰਦਾਂ ਨੂੰ ਕੈਂਸਰ ਦੀ ਸਰੀਰਕ ਜਾਂਚ ਕੀਤੀ ਜਾਵੇਗੀ। ਔਰਤਾਂ ਦੇ ਛਾਤੀ ਦਾ ਕੈਂਸਰ ਦੀ ਜਾਂਚ ਹੋਵੇਗੀ। ਔਰਤਾਂ ਦੀ ਬੱਚੇ ਦਾ ਨਹੀਂ ਕੈਂਸਰ, ਮਰਦਾਂ ਦੇ ਕਦਾ ਦੇ ਕੈਂਸਰ, ਔਰਤਾਂ ਤੇ ਮਰਦਾਂ ਦੇ ਮੂੰਹ ਦੇ ਕੈਂਸਰ ਤੋਂ ਇਲਾਵਾ ਹੱਡੀਆਂ ਦੀ ਜਾਂਚ ਕੀਤੀ ਜਾਵੇਗੀ। ਔਰਤਾਂ ਅਤੇ ਮਰਦਾਂ ਦੇ ਬਲੱਡ ਕੈਂਸਰ ਦੀ ਜਾਂਚ ਦੇ ਨਾਲ ਔਰਤਾਂ ਤੇ ਮਰਦਾਂ ਦੇ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਸ਼ੂਗਰ ਟੈਸਟ ਕਰਕੇ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਇਸ ਕੈਂਪ ਵਿੱਚ ਪਹੁੰਚਣ ਵਾਲੇ ਸੰਗਤਾਂ ਲਈ ਲੰਗਰ ਦਾ ਵਿਸ਼ੇਸ਼ ਇੰਤਜ਼ਾਮ ਕੀਤਾ ਗਿਆ ਹੈ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਜਿਹੜਾ ਕੈਂਪ ਲੱਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਹੜੀ ਕਿਹੜੀ ਬਿਮਾਰੀ ਦਾ ਹੈ?
ਅ, ਦੇਖੋ, ਅੱਜ ਵਰਲਡ ਕੈਂਸਰ ਕੇਅਰ ਪਿੰਡ ਹੀਰਾ ਦੀ ਸੰਗਤ ਦੇ ਸਹਿਯੋਗ ਦੇ ਨਾਲ ਅ, ਔਰ ਐਸ ਬੀ I card ਦੇ ਸਹਿਯੋਗ ਦੇ ਨਾਲ ਜਿਹੜਾ ਹੈ ਇਹ ਕੈਂਪ ਰੱਖਿਆ ਗਿਆ। ਉਹਦੇ 'ਚ ਕਈ ਪ੍ਰਕਾਰ ਦੀ ਜਿਹੜੀ ਅਸੀਂ ਟੈਸਟਿੰਗ ਲੈ ਕੇ ਆਏ ਹਾਂ। ਵਰਲਡ ਕੈਂਸਰ ਕੇਅਰ ਦਾ ਜਿਹੜਾ ਮੇਨ ਫੋਕਸ ਹੁੰਦਾ ਹੈ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੋ। ਉਸ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧਦੀ ਹੈ। ਕਈ ਕਿਸਮ ਦੇ ਟੈਸਟ ਨੇ, ਮੋਬਾਈਲ ਬੱਸਾਂ ਲੈ ਕੇ ਪਹੁੰਚੇ ਹਾਂ। ਤਕਰੀਬਨ ਪੰਜ ਦੇ ਕਰੀਬ ਮੋਬਾਈਲ ਬੱਸਾਂ ਹੈਗੀਆਂ, ਜਿਨ੍ਹਾਂ 'ਚ ਅਲੱਗ-ਅਲੱਗ ਟੈਸਟਿੰਗ ਹੈ, ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਲਈ ਮੈਮੋਗ੍ਰਾਫੀ ਟੈਸਟ ਹੈ। ਇੱਥੇ ਤਕਰੀਬਨ ਪੰਜਾਹ ਸਾਲ ਤੋਂ ਉੱਪਰ ਲੇਡੀ ਦਾ ਮੈਮੋਗ੍ਰਾਫੀ ਟੈਸਟ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਬੱਚੇਦਾਨੀ ਦੀ ਜਾਂਚ ਵਾਸਤੇ ਟੈਸਟ ਕਰ ਰਹੇ ਹਾਂ ਅਸੀਂ। ਬੰਦਿਆਂ ਦੇ ਗਦੂਦਾਂ ਦੀ ਜਾਂਚ ਜਿਹੜੀ ਹੈ, ਪ੍ਰੋਸਟੇਟ ਕੈਂਸਰ ਜਿਹਨੂੰ ਕਹਿੰਦੇ ਆ, ਉਹਦੇ ਵਾਸਤੇ ਜਿਹੜੀ ਟੈਸਟਿੰਗ ਉਹ ਕੀਤੀ ਜਾ ਰਹੀ ਹੈ। ਅ, ਜਿਹੜੀ ਬਲੱਡ ਦੀ ਜਾਂਚ ਉਹ ਅਸੀਂ ਕਰ ਰਹੇ ਹਾਂ। ਇਸ ਤੋਂ ਇਲਾਵਾ ਮੂੰਹ ਅਤੇ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਾਂਚ ਹੈਗੀ ਹੈ, ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਚਸ਼ਮੇ ਵੰਡੇ ਜਾ ਰਹੇ ਆ, ਦਵਾਈਆਂ ਦਿੱਤੀਆਂ ਜਾ ਰਹੀਆਂ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਉਹ ਦਿੱਤਾ ਜਾ ਰਿਹਾ ਹੈ। ਲੋਕਾਂ ਨੂੰ ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ, ਲੈਕਚਰ ਦੇ ਰਹੇ ਹਾਂ, ਲਿਟਰੇਚਰ ਵੰਡ ਰਹੇ ਹਾਂ। ਸੋ ਕੁੱਲ ਮਿਲਾ ਕੇ ਅ, ਹੈ- ਸੇ ਜਿਹੜਾ ਸਿਹਤ ਪ- ਪੱਖੀ ਜਿਹੜਾ ਇਹ ਕੈਂਪ ਰੱਖਿਆ ਗਿਆ ਵਾ ਕਿ ਬਿਮਾਰੀ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ। ਇਸ ਕਰਕੇ ਅਸੀਂ ਤੰਦਰੁਸਤ ਲੋਕਾਂ ਨੂੰ ਜਾਂਚ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਲੱਛਣ ਦੇ ਆਧਾਰ ਤੇ ਟੈਸਟਿੰਗ ਕਰਕੇ ਉਹਨਾਂ ਨੂੰ ਬਿਮਾਰੀ ਨੂੰ ਪਹਿਲਾਂ ਫੜ ਕੇ ਉਹਨੂੰ ਠੀਕ ਕੀਤਾ ਜਾਵੇ। ਸੋ ਇਹ ਜਿਹੜਾ ਵਰਲਡ ਕੈਂਸਰ ਦਾ ਉਪਰਾਲਾ ਲਗਾਤਾਰ ਅੱਗੇ ਵਧ ਰਿਹਾ ਔਰ ਮੈਂ ਇਹਦੇ 'ਚ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਪਿੰਡ ਹੀਰਾ ਦੀ ਜਿਹੜੀ ਸੰਗਤ ਹੈ ਔਰ ਐਨ ਆਰ I ਭਰਾਵਾਂ ਦੇ ਸਹਿਯੋਗ ਦੀ ਮੈਂ ਜਿਹੜੀ ਮੈਂ ਸ਼ਲਾਘਾ ਕਰਦਾ, ਜਿਹੜੇ ਇਹਨਾਂ ਨੇ ਉਪਰਾਲਾ ਕੀਤਾ ਹੈ ਔਰ ਜਿਹੜੇ ਲਗਾਤਾਰ ਜਿਹੜੀ ਹੈ ਵਰਲਡ ਕੈਂਸਰ ਕੇਅਰ ਨੂੰ ਸਪੋਰਟ ਕਰ ਰਹੇ ਨੇ। ਹੁਣ ਤੱਕ ਸੌ ਦੇ ਕਰੀਬ ਲੋਕਾਂ ਨੂੰ ਚੈੱਕ ਕਰ ਚੁੱਕੇ ਹਾਂ। ਟਾਰਗੇਟ ਪੰਜ ਸੌ ਦਾ ਹੈਗਾ, ਲਗਭਗ ਅਸੀਂ ਪੰਜ ਸੌ ਬੰਦਾ ਜਿਹੜਾ ਸ਼ਾਮ ਤੱਕ ਚੈੱਕ ਕਰ ਦੇਣਾ।
ਇਹ ਪਹਿਲਾ ਕੈਂਪ ਆ ਡਾਕਟਰ ਸਾਹਿਬ?
ਇਸ ਪਿੰਡ 'ਚ ਪਹਿਲਾ ਕੈਂਪ ਹੈ। ਇਸ ਤੋਂ ਇਲਾਵਾ ਕੱਲ ਅਸੀਂ ਜਿਹੜਾ ਅ, ਖੰਨੇ ਸੀਗੇ। ਲਗਾਤਾਰ ਜਿਹੜੀ ਵਰਲਡ ਕੈਂਸਰ ਕੇਅਰ ਪੂਰੇ ਇੰਡੀਆ ਦੇ ਵਿੱਚ ਕੈਂਪ ਲਾ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਅ, ਕੈਂਸਰ ਅਤੇ ਅੱਖਾਂ ਦਾ। ਇਹ ਗਰੇਵਾਲ ਫੈਮਿਲੀ ਅਤੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਘੱਟੋ ਘੱਟ ਵੀ ਹਜ਼ਾਰ ਤੋਂ ਪੰਦਰਾਂ ਸੌ ਦੇ ਤੱਕ ਮਰੀਜ਼ਾਂ ਦਾ ਇਲਾਜ ਕੀਤਾ ਜਾਊਗਾ। ਫ੍ਰੀ ਫ੍ਰੀ ਚੈੱਕਅਪ ਆ ਅਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਫ੍ਰੀ ਐਨਕਾਂ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਲੇਡੀਜ਼ ਦੇ ਵਾਸਤੇ ਖਾਸ ਪ੍ਰਬੰਧ ਕੀਤਾ ਗਿਆ, ਜਿਵੇਂ ਕਿ ਕਿਸੇ ਨੂੰ ਚੈਸਟ ਦੀ ਪ੍ਰੋਬਲਮ ਆ, ਕੈਂਸਰ ਦੀ ਹੋਰ ਜਾਂ ਅੱਖਾਂ ਦਾ ਕਿਸੇ ਮੋਤੀਆ ਜਾਂ ਹੋਰ ਕੁਝ ਇਦਾਂ ਦੀ ਕੋਈ ਬਿਮਾਰੀ ਆ, ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਊਗਾ ਸਾਡੇ ਵੱਲੋਂ।
ਕਿਹੜੇ ਪਿੰਡ 'ਚ ਹੋ ਰਿਹਾ ਹੈ ਸਰਪੰਚ ਸਾਹਿਬ?
ਇਹ ਪਿੰਡ ਹੀਰਾ ਵਿੱਚ ਹੋ ਰਿਹਾ ਜਾ ਰਿਹਾ ਜੀ। ਇਹ ਇਹ ਫਸਟ ਕੈਂਪ ਆ ਜੀ।
ਕਿੰਨੇ ਤੱਕ ਮਰੀਜ਼ ਦੇ ਦੇਖ ਆ ਚੁੱਕੇ ਨੇ?
ਘੱਟੋ ਘੱਟ ਵੀ ਅ, ਅ, ਡੇਢ ਦੋ ਸੌ ਮਰੀਜ਼ ਹਾਲੇ ਤੱਕ ਆ ਚੁੱਕਿਆ। ਸਵੇਰੇ ਸਵੇਰੇ ਹੈਗਾ ਸਾਡਾ ਮਤਲਬ ਕਿ ਹਜ਼ਾਰ ਤੋਂ ਪੰਦਰਾਂ ਸੌ ਤੱਕ ਮਰੀਜ਼ਾਂ ਦਾ ਰੱਖਿਆ ਹੋਇਆ ਜੀ ਸਿਸਟਮ।
ਸਾਲ ਲੱਗੇਗਾ ਕੈਂਪ?
ਅਸੀਂ ਹਰ ਸਾਲ ਇਦਾਂ ਹੀ ਕਰਵਾਵਾਂਗੇ, ਅ, ਮਤਲਬ ਕਿ ਇਸ ਤੋਂ ਵੀ ਵਧੀਆ ਲੈਵਲ ਤੇ, ਅ, ਚੰਗੇ ਲੈਵਲ ਤੇ ਕਰਾਇਆ ਜਾਊਗਾ, ਕੈਂਪ ਕਰਵਾਇਆ ਜਾਊਗਾ। ਜਿੱਦਾਂ ਕਿ ਸਾਰੇ ਅ, ਪਿੰਡਾਂ ਦੇ ਨੇੜੇ ਤੇੜੇ ਸਾਡੇ ਬਰਵਾਲਾ, ਫਾਂਗਲੀਆਂ, ਭਾਗਪੁਰ, ਚੱਕ ਸਾਰੀਆਂ ਦੀਆਂ ਸੰਗਤਾਂ ਆ ਰਹੀਆਂ ਨੇ ਤੇ ਵਧੀਆ ਸਿਸਟਮ ਕੀਤਾ ਹੋਇਆ ਜੀ। ਇੱਥੇ ਰੋਟੀ ਪਾਣੀ ਦਾ ਲੰਗਰ ਦਾ ਪ੍ਰਬੰਧ ਆ, ਸਾਰਾ ਪ੍ਰਬੰਧ ਆ, ਚਾਹ ਪਾਣੀ ਦਾ ਸਾਰਾ ਪ੍ਰਬੰਧ ਆ ਜੀ। ਬੈਠਣ ਨੂੰ ਲੱਗਿਆ ਹੋਇਆ, ਸਾਰਾ ਕੁਝ ਵਧੀਆ ਆ। ਆਪਣੇ ਅ, ਢਿੱਲੋਂ ਸਾਹਿਬ ਵੀ ਆਏ ਹੈ, ਗਗਨ ਢਿੱਲੋਂ ਵੀਰ, ਭਾਗਪੁਰ ਦੇ ਸਰਪੰਚ ਨੇ ਵੀਰ, ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਬਹੁਤ ਸੋਹਣਾ ਉਪਰਾਲਾ ਇਹ। ਮੇਰਾ ਭਰਾ ਨੌਜਵਾਨ ਸਰਪੰਚ ਹੰਟਰ ਤੇ ਸਾਰੇ ਸਮੁੱਚਾ ਹੀਰਾ ਪਿੰਡ, ਖਾਸ ਕਰਕੇ ਗਰੇਵਾਲ ਫੈਮਿਲੀ। ਦੇਖੋ, ਪੰਚਾਇਤਾਂ ਦਾ ਇਕੱਲਾ ਇਹ ਨਹੀਂ ਗਲੀਆਂ ਨਾਲੇ ਤੱਕ ਹੈ, ਸਾਡੇ ਸਮਾਜਿਕ ਸਾਡੀ ਜ਼ਿੰਮੇਵਾਰੀਆਂ ਨੇ ਤਾਂ ਤੇ ਸਾਡੇ ਸਮਾਜ ਵਿੱਚ ਸਾਡੇ ਜਿਹੜੇ ਸਾਡੇ ਪਿੰਡ ਦੇ ਪਰਿਵਾਰ ਨੇ, ਸਾਡੇ ਲੋਕ ਉਹ ਤੰਦਰੁਸਤ ਰਹਿਣ। ਆਪਾਂ ਸਰਕਾਰਾਂ ਅ, ਤ- ਤੰਦਰੁਸਤ ਪਿੰਡ ਤੇ ਜਾਂ ਅ, ਇਹ ਥੀਮਾਂ ਤੇ ਕੰਮ ਕਰਦੀਆਂ ਨਾ, ਤੇ ਉਹ ਤਾਂ ਹੀ ਆ ਜੇ ਇਹੋ ਜਿਹੇ ਇਨੀਸ਼ੀਏਟਿਵਸ ਕੀਤੇ ਜਾਣ ਨਾ। ਤਾਂ ਗਰੇਵਾਲ ਫੈਮਿਲੀ ਦਾ ਧੰਨਵਾਦ, ਸਾਰਿਆਂ ਭਰਾਵਾਂ ਦਾ ਧੰਨਵਾਦ ਵੀ ਜਿਹੜੇ, ਕਿਉਂਕਿ ਅੱਜ ਕੱਲ ਸਾਡੇ ਲੋਕਾਂ ਨੂੰ ਇਹ ਪਹਿਲੀ ਗੱਲ ਆ ਬਿਮਾਰੀ ਦਾ ਇਲਾਜ ਹੈ, ਪਹਿਲਾਂ ਬਿਮਾਰੀ ਡਾਇਗਨੋਜ਼ ਹੀ ਨਹੀਂ ਹੁੰਦੀ ਹੈਗੀ। ਸੋ ਇਹ ਡਾਇਗਨੋਜ਼ ਦਾ ਸਭ ਤੋਂ ਇੱਕ ਮੁੱਢਲਾ ਇੱਕ ਸਟੈਪ ਆ, ਤੇ ਜਿਹੜਾ ਪਿੰਡ 'ਚ ਆ ਕੇ ਇਹ ਵਰਲਡ ਕੇਅਰ ਕੈਂਸਰ ਟੀਮ ਦੀ ਕਰ ਰਹੀ ਆ, ਬਹੁਤ ਵੱਡਾ ਇਹ ਉਪਰਾਲਾ, ਬਹੁਤ ਸੋਹਣਾ ਉਪਰਾਲਾ, ਤੇ ਧੰਨਵਾਦ ਆ ਸਾਰੇ ਹੀਰਾ ਪਿੰਡ ਦਾ, ਤੇ ਵਧਾਈ ਦੇ ਪਾਤਰ ਨੇ ਸਰਪੰਚ ਸਾਹਿਬ ਤੇ ਗਰੇਵਾਲ ਫੈਮਿਲੀ ਤੇ ਸਮੂਹ ਪਿੰਡ, ਤੇ ਜਿਨ੍ਹਾਂ ਨੇ ਲੋਕਾਂ ਦੀ ਅ, ਚੰਗੀ ਸਿਹਤ ਲਈ, ਲੋਕਾਂ ਨੂੰ ਇਹ ਗੰਦੀ ਜਿਹੜੀ ਨਾਮੁਰਾਦ ਬਿਮਾਰੀ ਜਿਹੜੀ ਹੈਗੀ ਆ ਵੀ ਉਹਨੂੰ ਸਟਾਰਟਿੰਗ 'ਚ ਇਹਨੂੰ ਰੋਕਿਆ ਜਾ ਸਕਦਾ ਵਾ, ਅਵੇਅਰਨੈਸ ਦੀ ਲੋੜ ਹੈ। ਤੇ ਉਹ ਅਵੇਅਰਨੈਸ ਕੈਂਪ ਆ ਤੇ ਇੱਕ ਮੈਡੀਕਲ ਕੈਂਪ ਆ, ਤੇ ਜਿਹਦੇ ਵਿੱਚ ਸਾਰੀਆਂ ਬੱਸਿਸ ਦੇ ਵਿੱਚ ਮੈਮੋਗ੍ਰਾਫੀ ਜਾਂ ਹੋਰ ਸਾਰੇ ਜਿੰਨੇ ਵੀ ਕੈਂਸਰ ਦੇ ਹੈਗੇ ਉਹਦੇ ਮਸ਼ੀਨ ਫਿੱਟ ਨੇ ਜੀ, ਤੇ ਲੋਕਾਂ ਦੇ ਮੌਕੇ ਤੇ ਟੈਸਟ ਹੋ ਰਹੇ, ਤੇ ਉਹ ਤੋਂ ਬਾਅਦ ਉਹਨਾਂ ਨੂੰ ਹੋਪ ਸੋ ਕਈ ਤਾਂ ਠੀਕ ਨੇ, ਜੇ ਕਿਸੇ ਕੋਈ ਲੱਛਣ ਆਉਂਦੇ ਆ ਤਾਂ ਤੁਰੰਤ ਉਹਨਾਂ ਨੂੰ ਦੱਸ ਕੇ ਫਰਦਰ ਗਾਈਡ ਕੀਤਾ ਜਾਂਦਾ ਵਾ।
ਢਿੱਲੋਂ ਸਾਹਿਬ, ਹੁਣ ਤੱਕ ਕਿੰਨੇ ਮਰੀਜ਼ ਚੈੱਕ ਹੋ ਚੁੱਕੇ ਨੇ?
ਇੱਥੇ ਜੀ ਹੁਣ ਤੱਕ ਦਸ, ਹੁਣ ਤਾਂ ਚਲੋ ਇਹ ਸਵੇਰ ਦਾ ਟਾਈਮ ਲਗਭਗ ਬਾਰਾਂ ਵਜੇ ਆ, ਮੇਰੇ ਖਿਆਲ ਨਾਲ ਅਰਾਊਂਡ ਡੇਢ ਤੋਂ ਦੋ ਸੌ ਆ ਗਏ। ਤੁਸੀਂ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹੋਈਆਂ ਨੇ, ਤੇ ਜਿਵੇਂ ਜਿਵੇਂ ਲੋਕ ਆਪਣੇ, ਕਿਉਂਕਿ ਅਸੀਂ ਬਿਜਾਈ ਦਾ ਸੀਜ਼ਨ ਚੱਲਦਾ ਜੀ, ਤੇ ਲੇਡੀਜ਼ ਘਰ ਦਾ ਕੰਮ ਕਰਨ ਨਿਬੇੜ ਕੇ ਜਿਉਂ ਜਿਉਂ ਫ੍ਰੀ ਹੋ ਜਾਂਦੇ ਨੇ, ਹਰ ਬੰਦਾ ਲੇਡੀਜ਼ ਨੌਜਵਾਨ ਸਾਡੀਆਂ ਭੈਣਾਂ, ਬੱਚੀਆਂ, ਤਾਂ ਬਜ਼ੁਰਗ ਸਾਰੇ ਆ ਰਹੇ ਨੇ, ਕਿਉਂਕਿ ਬਹੁਤ ਸੋਹਣਾ ਇਹ ਉਪਰਾਲਾ ਘਰ ਚ ਆ ਕੇ, ਜਿਵੇਂ ਕਹ ਲਓ ਵੀ ਨਹੀਂ ਤਾਂ ਸਾਨੂੰ ਲੁਧਿਆਣਾ ਜਾਣਾ ਪੈਂਦਾ ਤੇ ਅੱਜ ਉਹ ਚੀਜ਼ ਸਾਡੇ ਪਿੰਡ ਚ ਆਈ ਹੈ ਤੇ ਪ- ਇਸ ਪਿੰਡ ਦੇ ਨਾਲ ਨਾਲ ਇਲਾਕੇ ਦੇ ਲੋਕ ਵੀ ਆ ਰਹੇ। ਅਸੀਂ ਵੀ ਆਪਣੇ ਪਿੰਡ ਦੇ ਵਿੱਚ ਲੋਕਾਂ ਨੂੰ ਦੱਸਿਆ ਵਾ ਤੇ ਸੰਗਤ ਇਸ ਚੀਜ਼ ਦਾ ਬਹੁਤ ਫਾਇਦਾ ਉਠਾ ਰਹੀ ਹੈ। ਬਹੁਤ ਧੰਨਵਾਦ ਸਾਰਿਆਂ ਦਾ।
ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗਰੇਵਾਲ ਫੈਮਿਲੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਇਹ ਉਪਰਾਲਾ ਪਿੰਡ ਵਾਸਤੇ ਕੀਤਾ ਤੇ ਨਗਰ ਨਿਵਾਸੀਆਂ ਦਾ ਬਹੁਤ ਵਧੀਆ ਉਪਰਾਲਾ। ਅਸੀਂ ਵੀ ਵੈਸੇ ਹਫਤੇ ਤੋਂ ਲੱਗੇ ਹੋਏ ਹਾਂ ਸਾਰਾ ਕੰਮਕਾਰ ਦੇਖਣ, ਦੇਖ ਰਹੇ ਹਾਂ, ਵਧੀਆ ਚੱਲ ਰਿਹਾ ਵਾ ਸਾਰਾ। ਵਰਲਡ ਕੇਅਰ ਦਾ, ਅੱਖਾਂ ਦਾ ਜੋ ਵੀ ਹੈਗੀਆਂ ਟੈਸਟ ਵਗੈਰਾ, ਸਾਰੇ ਸਾਰੇ ਆਪਣੇ ਟੈਸਟ ਫਰੀ ਹੋ ਰਹੇ ਨੇ ਤੇ ਰੋਟੀ ਪਾਣੀ ਦਾ ਵੀ ਅਸੀਂ ਵਧੀਆ ਪ੍ਰਬੰਧ ਕੀਤਾ ਹੋਇਆ, ਮਰੀਜ਼ਾਂ ਵਾਸਤੇ ਵੀ ਕੀਤਾ ਹੋਇਆ। ਸਾਰੇ ਮਤਲਬ ਜਿਹੜੇ ਵੀ ਆਉਣਗੇ ਮਰੀਜ਼, ਉਹਨਾਂ ਵਾਸਤੇ ਵੀ ਖਾਣੇ ਦਾ ਪ੍ਰਬੰਧ ਕੀਤਾ ਹੋਇਆ। ਸਾਰਾ ਪਿੰਡ ਵੱਲੋਂ ਬਹੁਤ ਵਧੀਆ ਅਸੀਂ ਉਪਰਾਲਾ ਕੀਤਾ ਜੀ।
ਮੇਰਾ ਨਾਮ ਹਰਪ੍ਰੀਤ ਹੈ ਜੀ। ਮੈਂ ਪਿੰਡ ਹੀਰਾਂ ਤੋਂ ਨਿਰਵੈਰ ਯੂਥ ਕਲੱਬ ਤੋਂ ਅਸੀਂ ਗੱਲ ਕਰ ਰਹੇ ਹਾਂ। ਠੀਕ ਹੈ ਜੀ। ਸਾਡੇ ਪਿੰਡ ਦੇ ਵਿੱਚ ਗਰੇਵਾਲ ਫੈਮਿਲੀ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਲੋੜਵੰਦ ਲੋਕਾਂ ਦਾ ਜਿਹੜਾ ਜੀ ਟੈਸਟ ਆਪਾਂ ਨਾਰਮਲ ਆਪਾਂ ਮੈਡੀਕਲਾਂ ਦੇ ਵਿੱਚ, ਹਸਪਤਾਲਾਂ 'ਚ ਕਰਾਉਣ ਜਾਈਏ ਤੇ ਅੱਠ ਤੋਂ ਦਸ ਹਜ਼ਾਰ ਕੀਮਤ ਹੈ ਜੀ ਉਹਦੀ। ਠੀਕ ਹੈ ਜੀ। ਜਿਹੜਾ ਇੱਥੇ ਬਿਲਕੁਲ ਫ੍ਰੀ ਆਫ ਕਾਸਟ ਹੋ ਰਿਹਾ ਤੇ ਆਮ ਲੋਕਾਂ ਨੂੰ ਬਹੁਤ ਸਹੂਲਤ ਹੈ, ਕਿਉਂਕਿ ਇਹ ਜੇ ਚੀਜ਼ ਹੈ ਨਾ ਜਿਹੜੀ ਸਟਾਰਟਿੰਗ ਦੇ ਵਿੱਚ ਰੋਕੀ ਜਾ ਸਕਦੀ ਹੈ। ਬੇਸਿਕਲੀ ਇੱਥੇ ਮਰੀਜ਼ਾਂ ਨੂੰ ਨਹੀਂ ਬੁਲਾਇਆ ਗਿਆ, ਜਿਹੜੇ ਤੰਦਰੁਸਤ ਲੋਕ ਆ ਨਾ, ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਜਾਗਰੂਕ ਕਰਨ ਦਾ ਤਰੀਕਾ ਇਹ। ਜੇ ਉਹਨਾਂ ਨੂੰ ਆਪਾਂ ਇੱਥੇ ਜਾਗਰੂਕ ਕਰਕੇ ਹੁਣ ਤੋਂ ਅਵੇਅਰ ਕਰ ਦਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ ਆਪਾਂ ਇਸ ਚੀਜ਼ ਨੂੰ ਠੱਲ ਪਾ ਸਕਦੇ ਹਾਂ, ਹਨਾ ਜੀ। ਇਹ ਇੱਕ ਵਰਲਡ ਕੈਂਸਰ ਕੇਅਰ ਜਿਹੜੀ ਆਰਗੇਨਾਈਜੇਸ਼ਨ ਹੈ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਇਹ ਪਿੰਡ-ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਬੜਾ ਵਧੀਆ ਸਿਸਟਮ ਕੀਤਾ ਹੋਇਆ। ਬੱਸਾਂ ਤਿਆਰ ਨੇ, ਪੱਚੀ ਤੋਂ ਤੀਹ ਬੰਦਿਆਂ ਦੀ ਇਹਨਾਂ ਦੀ ਟੀਮ ਹੈ। ਠੀਕ ਹੈ ਜੀ। ਉਹ ਆ ਕੇ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਸਰਵਿਸ ਪ੍ਰੋਵਾਈਡ ਕਰਵਾ ਰਹੇ ਆ ਜੀ। ਬਹੁਤ ਧੰਨਵਾਦ ਇਹਨਾਂ ਦਾ ਵੀ ਤੇ ਗਰੇਵਾਲ ਪਰਿਵਾਰ ਦਾ ਵੀ। ਸਾਰੀ ਪੰਚਾਇਤ, ਸਾਰਾ ਪਿੰਡ ਮਤਲਬ ਇਕਜੁੱਟ ਹੋ ਕੇ ਲੱਗੇ ਹੋਏ ਆ। ਇਹ ਇਕੱਲੇ ਬੰਦੇ ਦੇ ਤੇ ਕਰਨ ਵਾਲਾ ਹੈ ਨਹੀਂ ਜੀ। ਜਦੋਂ ਸਾਰਾ ਪਿੰਡ ਇਕੱਠਾ ਹੋ ਕੇ ਲੱਗਦਾ ਨਾ ਜੀ, ਫਿਰ ਸਿਸਟਮ ਵਧੀਆ ਬਣ ਜਾਂਦਾ ਬੰਦੇ।